ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ ਚੌਦਾਂ ਹਜ਼ਾਰ ਚਾਰ ਸੌ ਨੱਬੇ ਐਫ ਆਈ ਆਰ ਦਰਜ ਕੀਤੀਆਂ ਨੇ, ਤੇਈ ਹਜ਼ਾਰ ਅਠੱਤੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਵੱਖ-ਵੱਖ ਬੋਰਡਾਂ ਦੇ ਚੇਅਰਮੈਨਾਂ ਦੀ ਨਿਯੁਕਤੀ ਕੀਤੀ ਗਈ ਸੀ ਪੰਜਾਬ ਭਰ ਦੇ ਵਿੱਚ। ਹੁਣ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਤੋਂ ਦਲਿਤ ਵਿਕਾਸ ਬੋਰਡ ਦੇ Chairman Vijay Danav ਨੂੰ ਨਿਯੁਕਤ ਕੀਤਾ ਗਿਆ। ਤਾਂ Vijay Danav ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਸ਼ੁਕਰੀਆ, ਮਿਹਰਬਾਨੀ, thank you very much.
ਕਿਵੇਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਹਾਡੇ ਤੇ ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਹੈ, ਤੁਹਾਡੇ ਤੇ ਵਿਸ਼ਵਾਸ ਕਰਕੇ ਜ਼ਿੰਮੇਵਾਰੀ ਨੂੰ ਕਿ- ਕਿਵੇਂ ਨਿਭਾਉਂਦੇ ਨਜ਼ਰ ਆਓਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ ਉਹਨਾਂ ਦੇ ਨਾਲ ਨਾਲ ਪੰਜਾਬ ਦੇ ਸਾਡੇ ਪ੍ਰਭਾਰੀ ਮਨੀਸ਼ ਸਿਸੋਦੀਆ ਸਾਹਿਬ ਦਾ ਔਰ ਪੰਜਾਬ ਦੇ ਸਾਰਿਆਂ ਦੇ ਦਿਲਾਂ ਦੀ ਧੜਕਣ, ਸਾਰਿਆਂ ਸਮੁਦਾਇ ਨੂੰ ਜਿਹੜੇ ਅੱਜ ਕੱਲ੍ਹ ਸਭ ਨੂੰ ਲੋਕ ਉਹਨੂੰ ਪਿਆਰ ਕਰਦੇ, ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਅਤੇ ਪੰਜਾਬ ਦੇ ਆਮ ਆਦਮੀ ਪਾਰਟੀ ਸਾਡੇ ਪ੍ਰਾਂਤੀਆ ਕਨਵੀਨਰ, ਸਟੇਟ ਪ੍ਰੈਜ਼ੀਡੈਂਟ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ, ਔਰ ਜਿਨ੍ਹਾਂ ਨੂੰ ਪਿਛਲੇ ਦਿਨੀ ਸਭ ਤੋਂ ਵੱਧ ਸਤਿਕਾਰ ਜਿਹੜਾ ਵਾ ਇਸ ਮੌਜੂਦਾ ਸਰਕਾਰ 'ਚ ਮਿਲਿਆ, ਸ਼੍ਰੀ ਸੰਜੀਵ ਅਰੋੜਾ ਜੀ, ਜੋ ਲੁਧਿਆਣਾ ਨਾਲ ਕੈਬਨਿਟ ਮਿਨਿਸਟਰ ਬਣੇ ਨੇ, ਜਿੱਥੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਨਾਲ ਦੀ ਨਾਲ ਤਮਾਮ ਐਮ ਐਲ ਏ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਪੰਜਾਬ ਸਰਕਾਰ ਦਾ, ਪਾਰਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਬਹਾਲੀ ਕੀਤੀ ਹੈ ਔਰ ਮੈਨੂੰ ਲਗਭਗ ਇੱਕ ਕਰੋੜ ਚਾਲੀ ਲੱਖ ਲੋਕਾਂ ਦੀ ਪ੍ਰਤੀਨਿਧਤਾ ਕਰਨ ਵਾਸਤੇ ਇਹ ਦਲਿਤ ਵਿਕਾਸ ਬੋਰਡ ਜਿਹੜਾ ਬਣਾਇਆ ਗਿਆ ਸੀਗਾ, ਉਹਦਾ ਚੇਅਰਮੈਨ ਨਾਮਜ਼ਦ ਕੀਤਾ ਵਾ, ਨਿਯੁਕਤ ਕੀਤਾ। ਤਾਂ ਮੈਂ ਉਹਦੇ ਲਈ ਸਾਰੀ ਦੀ ਸਾਰੀ ਹਾਈ ਕਮਾਂਡ ਦਾ ਔਰ ਵਿਸ਼ੇਸ਼ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
Danav ਸਾਹਿਬ, ਪਿਛਲੇ ਚਾਲੀ ਪੰਤਾਲੀ ਸਾਲਾਂ ਤੁਸੀਂ ਦਲਿਤ ਸਮਾਜ ਦੇ ਵਿੱਚ ਵਿਚਰ ਰਹੇ ਹੋ। ਹੁਣ ਤੱਕ ਕਈਆਂ ਕਈਆਂ ਐਸੀਆਂ ਪ੍ਰੋਬਲਮਾਂ ਤੁਹਾਨੂੰ ਲੱਗਦੀਆਂ ਨੇ ਜਿਹੜੀਆਂ ਪਹਿਲ ਦੇ ਆਧਾਰ 'ਤੇ ਹੱਲ ਕਰਾਉਣ ਦੀ ਲੋੜ ਹੈ, ਜੋ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਕਿਉਂਕਿ ਹੁਣ ਤੁਸੀਂ ਸਰਕਾਰ ਦੇ ਵਿੱਚ ਅਹਿਮ ਰੋਲ ਅਦਾ ਕਰ ਰਹੇ ਹੋ?
ਦੇਖੋ, ਮੈਂ ਕਹਿ ਸਕਦਾ ਤੁਸੀਂ ਸਾਰੇ ਲੋਕ ਜਾਣਦੇ ਹੀ ਹੋ ਕਿ ਮੈਂ ਮੇਰਾ ਜਿਹੜਾ ਜੀਵਨ ਆ ਉਹ ਲਗਭਗ ਪੰਤਾਲੀ ਸਾਲ ਤੋਂ ਮੈਂ ਹਮੇਸ਼ਾ ਹੀ ਮਤਲਬ ਸੰਘਰਸ਼ਸ਼ੀਲ ਕਾਰਿਆਕਰਤਾ ਦੇ ਰੂਪ ਦੇ ਵਿੱਚ ਰਿਹਾ ਵਾਂ। ਔਰ ਹੁਣ ਵੀ ਤੁਹਾਨੂੰ ਪਤਾ ਅੱਗੇ ਵੀ ਮੇਰੇ ਦਿਮਾਗ 'ਤੇ ਜਿਹੜਾ ਵਾ ਉਹ ਫਰਕ ਥੋੜ੍ਹਾ ਜਿਹਾ ਇੰਨਾ ਕੁ ਪੈ ਗਿਆ ਵਾ ਵੀ ਪਹਿਲਾਂ ਮੈਂ ਦਰੀ 'ਤੇ ਬਹਿੰਦਾ ਸੀ, ਹੁਣ ਮਾੜਾ ਜਿਹਾ ਜਾ ਕੇ ਸੀ ਐਮ ਸਾਹਿਬ ਨਾਲ ਬੈਠ ਕੇ ਡਿਸਕਸ ਕਰ ਲਿਆ ਕਰੂੰਗਾ ਕਿ ਜੀ ਆਹ ਮੈਂ ਸ਼ਹਿਰ 'ਚ ਗਿਆ ਸੀ, ਆਹ ਮੈਂ ਪਿੰਡ ਗਿਆ ਸੀ, ਆਹ ਮੈਂ ਜ਼ਿਲ੍ਹੇ 'ਚ ਗਿਆ ਸੀ, ਉੱਥੇ ਆਹ ਸਮੱਸਿਆ ਵਾ ਜੀ, ਆਹ ਮੈਂ ਪ੍ਰਸ਼ਾਸਨ ਨਾਲ ਗੱਲ ਕਰਕੇ ਆਇਆ, ਪ੍ਰਸ਼ਾਸਨ ਨੇ ਇੰਨਾ ਕੀਤਾ ਨਹੀਂ ਸੁਣੀ, ਆਹ ਮੈਂ ਹੁਣ ਤੁਹਾਡੇ ਨੋਟਿਸ 'ਚ ਲਿਆਉਣਾ ਕਿਉਂਕਿ ਤੁਸੀਂ ਮੈਨੂੰ ਬਣਾਇਆ ਵਾ। ਇਹ ਇਹਦੇ ਲਈ ਮੇਰੀ ਡਿਊਟੀ ਬਣਦੀ ਹੈ ਕਿ ਪੰਜਾਬ ਦੇ ਲਗਭਗ ਇੱਕ ਕਰੋੜ ਚਾਲੀ ਲੱਖ ਲੋਕ ਜਿਹੜੇ ਨੇ ਉਹਨਾਂ ਦੇ ਮਾਣ ਸਨਮਾਨ 'ਚ ਕਿਸੇ ਤਰ੍ਹਾਂ ਦੀ ਕੁਤਾਹੀ ਜਿਹੜੀ ਆ ਅਗਰ ਕੋਈ ਕਰਦਾ ਤਾਂ ਮੇਰਾ ਮੇਰੀ ਡਿਊਟੀ ਬਣਦੀ ਤੁਹਾਡੇ ਨੋਟਿਸ 'ਚ ਲਿਆਉਣਾ, ਔਰ ਮੈਂ ਨੋਟਿਸ 'ਚ ਉਹਨਾਂ ਦੇ ਜ਼ਰੂਰ ਲੈ ਕੇ ਆਵਾਂਗਾ।
ਦਲਿਤ ਵਰਗ ਜੇਕਰ ਗੱਲ ਕਰੀਏ ਤਾਂ ਦਲਿਤ ਦਲਿਤ ਵਰਗ ਦੇ ਬਹੁਤ ਸਾਰੇ ਲੋਕ ਨੇ ਜੋ ਸਰਕਾਰੀ ਨੌਕਰੀਆਂ ਕਰਦੇ ਨੇ, ਜੋ ਕੱਚੇ ਮੁਲਾਜ਼ਮ ਵੀ ਨੇ, ਕੁਛ ਪੱਕੇ ਮੁਲਾਜ਼ਮ ਵੀ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ। ਕੀ ਲੱਗਦਾ ਹੁਣ ਤੁਸੀਂ ਪੁੱਲ ਵਾਂਗੂ ਕੰਮ ਕਰੋਗੇ ਉਹਨਾਂ ਸਮੱਸਿਆ ਨੂੰ ਲੈ ਕੇ? ਕਿਉਂਕਿ ਪਹਿਲਾਂ ਧਰਨੇ ਪ੍ਰਦਰਸ਼ਨ, ਤੁਸੀਂ ਕਿਹਾ ਪਹਿਲਾਂ ਮੈਂ ਦਰੀ 'ਤੇ ਬੈਠਦਾ ਸੀ, ਪਹਿਲਾਂ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਸੀ, ਹੁਣ ਤੁਸੀਂ ਸਰਕਾਰ ਦੇ ਵਿੱਚ ਹੋ ਤਾਂ ਉਹ ਸਮੱਸਿਆ ਹੁਣ ਕਿਵੇਂ ਹੱਲ ਹੋਣਗੀਆਂ?
ਬਿਲਕੁਲ ਹੋਣਗੀਆਂ ਜੀ। ਮੈਂ ਹਮੇਸ਼ਾ ਹੀ ਮਤਲਬ ਇੱਕ ਵਾਰੀ ਨਹੀਂ ਕਈ ਮਸੇ ਵਾਰ ਮਤਲਬ ਮੁਲਾਜ਼ਮਾਂ ਨੂੰ ਪੱਕਿਆਂ ਕਰਾਇਆ ਵਾ। ਸਰਦਾਰ ਬੇਅੰਤ ਸਿੰਘ ਜੀ ਦੇ ਟਾਈਮ ਦੀ ਵੀ ਸਾਡੀ ਲੰਬੀ ਲੜਾਈ ਲੜੀ ਮੈਂ, ਉਦੋਂ ਵੀ ਮਤਲਬ ਪੱਕੇ ਕਰਵਾਏ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਟਾਈਮ ਵੀ ਲੜਾਈ ਲੜੀ, ਉਦੋਂ ਵੀ ਪੱਕੇ ਕਰਵਾਏ। CaptAmarinderSingh ਜੀ ਦੇ ਟਾਈਮ 'ਤੇ ਲੜਾਈ ਲੜੀ, ਉਦੋਂ ਵੀ ਪੱਕੇ ਕਰਵਾਏ। ਮੌਜੂਦਾ ਸਰਕਾਰ ਦੇ ਵਿੱਚ ਮੈਂ ਛਪੰਜਾ ਦਿਨ ਧਰਨੇ 'ਤੇ ਬੈਠਾ ਰਿਹਾ, ਲਗਭਗ ਬੱਤੀ ਸੌ ਮੁਲਾਜ਼ਮ ਪੱਕਾ ਕਰਿਆ। ਹੁਣ ਵੀ ਓਵਰੇਜ ਵਾਲੇ ਜਿਹੜੇ ਨੇ ਉਹ ਬਹੁਤ ਜਲਦ ਜਿਹੜੇ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਇੱਕ ਬਹੁਤ ਬੜਾ ਪ੍ਰੋਗਰਾਮ ਰੱਖ ਕੇ ਅਸੀਂ ਜਿੰਨੇ ਵੀ ਬਕਾਇਆ ਰਹਿ ਗਏ ਨੇ ਲਗਭਗ ਓਵਰੇਜ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਵੀ ਜਲਦ ਨਿਯੁਕਤੀ ਪੱਤਰ ਜਿਹੜੇ ਦਵਾਵਾਂਗੇ। ਔਰ ਮੈਨੂੰ ਕਹਿ ਸਕਦੇ ਕਿ ਅੱਗੇ ਥੋੜ੍ਹਾ ਜਿਹਾ ਘੁੰਮ ਕੇ ਕਹਿਣਾ ਪੈਂਦਾ ਸੀ, ਹੁਣ ਜ਼ਰਾ ਸਿੱਧਾ ਜਾ ਕੇ ਕਹਿ ਦਿਆ ਕਰੂੰਗਾ ਮਾਨਯੋਗ ਸੀ ਐਮ ਸਾਹਿਬ ਬਾਰੇ, ਕਿਉਂਕਿ ਲਗਭਗ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੀ ਹੈ ਕਿ ਮਾਨਯੋਗ ਸੀ ਐਮ ਸਾਹਿਬ ਨਾਲ ਮੇਰਾ ਬੜਾ ਨਿੱਜੀ ਪਿਆਰ ਵੀ ਹੈ ਔਰ ਬੜਾ ਜਿੱਥੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਉਹ ਵੀ ਮੈਨੂੰ ਬਹੁਤ ਪਿਆਰ ਦਿੰਦੇ ਆ।
ਦਾਨਵ ਸਾਹਿਬ, ਲੁਧਿਆਣੇ ਦੇ ਵਿੱਚ ਤੁਸੀਂ ਵਿਚਰਦੇ ਹੋ, ਲੁਧਿਆਣੇ ਦਾ ਤਾਂ ਹਰ ਇੱਕ ਦਾ ਬੰਦਾ ਜਿਹੜਾ ਦਲਿਤ ਵਰਗ ਨਾਲ ਸ- ਸੰਬੰਧ ਰੱਖਦਾ ਤੁਹਾਡੇ ਤੱਕ ਅਪਰੋਚ ਕਰ ਲੈਂਦਾ। ਜੇਕਰ ਓਵਰਆਲ ਪੰਜਾਬ ਦੀ ਗੱਲ ਕਰੀਏ, ਹੁਣ ਤੁਸੀਂ ਓਵਰਆਲ ਪੰਜਾਬ ਦੀ ਕਮਾਨ ਸਾਂਭਣੀ ਹੈ, ਚੇਅਰਮੈਨ ਹੋ ਤੁਸੀਂ, ਤਾਂ ਓਵਰਆਲ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਨਾਲ ਵਿਚਰੋਗੇ? ਕੀ ਕੁਝ ਰੋਡ ਮੈਪ ਤਿਆਰ ਕੀਤਾ ਗਿਆ, ਕਿਵੇਂ ਲੋਕਾਂ ਤੱਕ ਅਪਰੋਚ ਕੀਤੀ ਜਾਵੇਗੀ, ਉਹਨਾਂ ਦੇ ਮੁੱਦੇ ਕਿਸ ਤਰ੍ਹਾਂ ਸਰਕਾਰ ਤੱਕ ਪਹੁੰਚਾਏ ਜਾਣਗੇ?
ਲਗਭਗ ਵਨ ਵੀਕ ਮੈਂ ਤੁਹਾਡੇ ਤੋਂ ਮੰਗ ਕਰਦਾ ਵਾਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਮੇਰੀ ਜੁਆਇਨਿੰਗ ਜਿਹੜੀ ਆ ਪੰਦਰਾਂ ਅਗਸਤ ਤੋਂ ਜਾਂ ਜਦੋਂ ਵੀ ਮਾਨਯੋਗ ਸੀ ਐਮ ਸਾਹਿਬ ਹੁਕਮ ਲਾਉਣਗੇ, ਉਸ ਤੋਂ ਬਾਅਦ ਮੇਰਾ ਟੂਰ ਪ੍ਰੋਗਰਾਮ ਜਿਹੜਾ ਵਾ ਸ਼ੁਰੂ ਹੋ ਜਾਣਾ। ਮੈਂ ਤਾਂ ਵੈਸੇ ਵੀ ਘਰੇ ਬੈਠਣ ਵਾਲਾ ਨਹੀਂ, ਮੈਨੂੰ ਤਾਂ ਮੇਰੀ ਨੇਚਰ ਵੀ ਇੱਦਾਂ ਦੀ ਕਿ ਮੈਂ ਵੱਧ ਤੋਂ ਵੱਧ ਤਿੰਨ ਜਾਂ ਚਾਰ ਘੰਟੇ ਤੋਂ ਵੱਧ ਮੈਨੂੰ ਨੀਂਦ ਵੀ ਨਹੀਂ ਆਉਂਦੀ। ਮੇਰੀ ਸ਼ੁਰੂ ਤੋਂ ਨੇਚਰ ਆ ਕਿ ਮੈਂ ਹਮੇਸ਼ਾ ਹੀ ਵਿਚਰ ਕੇ ਰਹਿਣ ਵਾਲਾ ਕਾਰਿਆਕਰਤਾ ਦੇ ਰੂਪ 'ਚ, ਔਰ ਮੇਰੀ ਸਾਰੇ ਪੰਜਾਬ ਨਹੀਂ ਪੂਰਾ ਦੇਸ਼ ਜਾਣਦਾ ਕਿ ਦਾਨਵ ਸਾਹਿਬ ਹਮੇਸ਼ਾ ਲੋਕਾਂ ਦੇ ਵਿੱਚ ਵਿਚਰ ਕੇ ਹੀ ਤੰਦਰੁਸਤ ਰਹਿੰਦੇ ਆ।
ਤਾਕਤ ਮਿਲਣ ਤੋਂ ਬਾਅਦ ਤਾਂ ਮੇਰੀ ਵੈਸੇ ਹੋਰ ਜ਼ਿਆਦਾ ਡਿਊਟੀ ਬਣ ਗਈ ਕਿ ਮੈਂ ਜਿੱਥੇ ਮਤਲਬ ਕਿਤੇ ਵੇਸਲਾਪਨ ਲੈ ਕੇ ਵੀ ਆਇਆ ਹੋਵਾਂਗਾ, ਉਹ ਵੀ ਕਦੇ ਹੁਣ ਉਹ ਵੇਸਲਾਪਨ ਆ ਨਹੀਂ ਸਕਦਾ।
ਇੱਕ ਆਖਰੀ ਸਵਾਲ ਹੈ, ਦਲਿਤ ਵਰਗ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਮੈਂ ਦਲਿਤ ਵਰਗ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਇਹ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਜੋ ਇਹ ਮਾਣ ਸਨਮਾਨ ਪੰਜਾਬ ਦੀ ਸਰਕਾਰ ਨੇ, ਮਾਨਯੋਗ ਸੀ ਐਮ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੇ ਦਿੱਤਾ, ਇਹ ਲਗਭਗ ਪੰਜਾਬ ਦੇ ਇੱਕ ਕਰੋੜ ਚਾਲੀ ਲੱਖ ਲੋਕਾਂ ਦੇ ਦਾ ਸਨਮਾਨ ਆ। ਔਰ ਮੈਂ ਹਰ ਘਰ 'ਚ ਜਾਵਾਂਗਾ, ਹਰ ਪਿੰਡ 'ਚ ਜਾਊਂਗਾ, ਹਰ ਤਹਿਸੀਲ 'ਚ ਜਾਊਂਗਾ, ਹਰ ਕਸਬੇ 'ਚ ਜਾਊਂਗਾ, ਹਰ ਜ਼ਿਲ੍ਹੇ 'ਚ ਜਾਊਂਗਾ, ਹਰ ਜਗ੍ਹਾ ਜਾ ਕੇ ਜੋ ਜੋ ਸਮੱਸਿਆਵਾਂ ਆਲਰੇਡੀ ਪਹਿਲਾਂ ਤਾਂ ਮੈਨੂੰ ਪਤਾ ਹੀ ਆ, ਪਰ ਜਿਹੜੀਆਂ ਹੋਰ ਸਾਰੀਆਂ, ਕਿਉਂਕਿ ਨਿਊਲੀ ਪਰਸਨਸ ਹੋਣ ਕਰਕੇ ਬਹੁਤ ਸਾਰੇ ਲੋਕ ਨਵੇਂ ਹੁੰਦੇ ਨੇ, ਨਵੇਂ ਜਵਾਨ ਹੁੰਦੇ ਆ, ਬਹੁਤ ਸਾਰੇ ਨਵੇਂ ਨਵੀਆਂ ਸਮੱਸਿਆਵਾਂ ਵੀ ਕ੍ਰੀਏਟ ਹੋ ਜਾਂਦੀਆਂ। ਮੈਂ ਤਾਂ ਓਲਡ ਹੋ ਸਕਦਾ, ਮੈਂ ਤਾਂ ਪੁਰਾਣਾ ਹੋ ਸਕਦਾ, ਲੇਕਿਨ ਸਮੱਸਿਆਵਾਂ ਨਵੀਆਂ ਵੀ ਹੋ ਸਕਦੀਆਂ। ਉਹਨਾਂ ਸਾਰੀਆਂ ਸਮੱਸਿਆ ਨੂੰ ਜਿਹੜਾ ਵਾ ਮੈਂ ਪਰਸਨਲੀ ਜਾ ਜਾ ਕੇ ਆਪ ਉਹਨਾਂ ਨਾਲ ਇਨ ਟੱਚ ਰਹੂੰਗਾ। ਔਰ ਉਸ ਤੋਂ ਬਾਅਦ ਜਿਹੜੀ ਜਿਹੜੇ ਤਾਂ ਔਨ the spot ਲੱਗਦਾ ਹੋਊਗਾ ਕਿ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਿ ਕੇ ਕੀਤੀਆਂ ਜਾ ਸਕਦੀਆਂ, ਔਰ ਜਿਹੜੀਆਂ ਲੱਗਦਾ ਹੋਣਗੀਆਂ ਕਿ ਸਟੇਟ ਗੌਰਮੈਂਟ ਨਾਲ ਸੰਬੰਧਿਤ ਹੈ, ਉਹਦੇ ਲਈ ਮਾਨਯੋਗ ਸੀ ਐਮ ਸਾਹਿਬ ਨਾਲ ਮੀਟਿੰਗ ਕਰਕੇ, ਚੀਫ ਸੈਕਟਰੀ ਸਾਹਿਬ ਨਾਲ, ਡੀ ਜੀ ਪੀ ਸਾਹਿਬ ਨਾਲ ਮੀਟਿੰਗ ਕਰਕੇ ਉਹਦਾ ਨਿਵਾਰਨ ਜਿਹੜਾ ਵਾ ਔਨ the spot ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸ਼ੁਕਰੀਆ।
ਤਾਂ ਬਿਲਕੁਲ ਇਹ ਸਨ ਨਵ ਨਿਯੁਕਤ Chairman Vijay Danav, ਜੋ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਲਗਾਏ ਗਏ ਨੇ ਸਰਕਾਰ ਦੇ ਵੱਲੋਂ, ਜਿੱਥੇ ਸਰਕਾਰ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਤਾਂ ਉੱਥੇ ਹੀ ਕਹਿ ਰਹੇ ਨੇ ਕਿ ਪੂਰੇ ਪੰਜਾਬ ਦੇ ਵਿੱਚ ਘੁੰਮ ਕੇ ਦਲਿਤ ਵਰਗ ਦੇ ਜਿੰਨੇ ਵੀ ਲੋਕ ਨੇ, ਸਾਰੀ ਜਿਹੜੀ ਸਮੱਸਿਆ ਉਹ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਦੀ ਕੋਸ਼ਿਸ਼ ਹੈ ਉਹ ਕਰਨਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।